ਇਹ ਉਹ ਦੇਥ ਹੋਈ ਮੇਰੀ ਉਮਰ ਸਿਰਫ 24 ਸਾਲਾਂ ਦੀ ਸੀਗੀ ਮੇ ਮਮਾ ਉਹਨਾਂ ਨੇ ਕਿਹਾ ਵੀ ਵਿਆਹ ਕਰਾ ਲਾ ਪਰ ਮੈਂ ਕਿੱਥੇ ਸਰ ਇਹਨਾਂ ਨੂੰ ਲੈ ਕੇ ਜਾਂਦੀ ਜਿੰਨੇ ਦੇ ਡੈਡੀ ਨੂੰ ਕੀ ਹੋਇਆ ਸੀ ਉਹਨਾਂ ਨੂੰ ਡੈੱਡ ਕੀ ਹੋ ਗਿਆ ਸੀ ਕੰਮ ਕੀ ਕਰਦੇ ਸੀ ਕੰਮ ਕਿਸੇ ਦੇ ਕੰਮ ਕਰਦੇ ਸੀ ਬੱਚੀਆਂ ਵੀ ਕੰਮ ਕਰਦੀਆਂ ਹਾਂਜੀ ਮੇਰੇ ਨਾਲ ਹੀ ਜਾਂਦੀਆਂ ਫਿਰ ਕੰਮ ਕਰਾ ਕੇ ਆ ਕੇ ਸਕੂਲ ਜਾਂਦੀਆਂ ਹਾਂ ਛੋਟੇ ਹੁੰਦਿਆਂ ਤਿੰਨ ਬੱਚੀਆਂ ਦੇ ਸਿਰ ਤੋਂ ਪਿਤਾ ਦਾ ਸਾਆ ਉੱਠ ਗਿਆ ਜ਼ਿਲ੍ਹਾ ਮੋਗਾ ਦਾ ਇਹ ਪਰਿਵਾਰ ਨਿੱਕੀਆਂ ਨਿੱਕੀਆਂ ਬੇਟੀਆਂ ਸੀ ਜਦੋਂ ਭੈਣ ਕਹਿੰਦੀ ਮੇਰੇ ਪਤੀ ਨੂੰ ਹਾਰਟ ਐਟੈਕ ਹੋ ਗਿਆ ਉਹ ਸੀਰੀ ਦਾ ਕੰਮ ਕਰਦਾ ਹੁੰਦਾ ਸੀ ਉਦੋਂ ਵੱਡੀ ਬੇਟੀ 3 ਸਾਲ ਦੀ ਸੀ ਜਿਹੜੀ ਜਮਾਂ ਛੋਟੀ ਆ ਉਹ ਸਿਰਫ 18 ਦਿਨਾਂ ਦੀ ਸੀ ਭੈਣ ਕਹਿੰਦੀ ਮੈਂ ਨੇ ਤਾਂ ਪਾਲਣ ਪੋਸ਼ਣ ਕੀਤਾ ਕਿਉਂਕਿ ਮਾਂ ਦੀ ਮਮਤਾ ਇਹੋ ਜੀ ਸੀ ਕਿ ਉਹ ਆਪਦੀਆਂ ਬੇਟੀਆਂ ਨੂੰ ਨਹੀਂ ਛੱਡਿਆ ਉਹਨੇ ਜਿਵੇਂ ਜਿਵੇਂ ਬੇਟੀਆਂ ਵੱਡੀਆਂ ਹੁੰਦੀਆਂ ਗਈਆਂ ਕੰਮ ਦੇ ਵਿੱਚ ਹੱਥ ਵਟਾਉਣ ਲੱਗ ਗਈਆਂ ਪਹਿਲਾਂ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਨ ਜਾਣਾ ਉਸ ਤੋਂ ਬਾਅਦ ਬੱਚੀਆਂ ਤਿਆਰ ਹੋ ਕੇ ਸਕੂਲੇ ਜਾਂਦੀਆਂ ਹੁਣ ਕਲਾਸਾਂ ਵੱਡੀਆਂ ਹੋ ਗਈਆਂ ਅਤੇ ਇਹਨਾਂ ਨੂੰ ਪੜ੍ਹਾਈ ਦੇ ਵਿੱਚ ਦਿੱਕਤ ਆ ਰਹੀ ਹੈ ਭੈਣ ਕਹਿੰਦੀ ਮੇਰੇ ਪੈਰ ਤੇ 6:00 ਵਜ ਗਈ ਸੀ ਮੰਡੀ ਦੇ ਵਿੱਚ ਕੰਮ ਕਰਨ ਲਈ ਜਾਣੀ ਹੈ ਪਰ ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ ਪਿਆ ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ